ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਲੱਗੇ ਆਂ ਬਣਾਉਣ ਮਸਾਲਾ ਭਿੰਡੀ। ਤੇ ਇਹ ਮੈਂ ਭਿੰਡੀਆਂ ਲੱਗੀ, ਪਹਿਲਾਂ ਇਹਨਾਂ ਨੂੰ ਮੈਂ ਫਰਾਈ ਕਰਾਂਗੀ। ਇਹ ਮੈਂ ਲਿਆ ਤੇਲ ਓਲਿਵ ਆਇਲ। ਤੇ ਅੱਜ ਤੁਹਾਨੂੰ ਦੱਸੀਏ ਮਸਾਲਾ ਭਿੰਡੀ। ਪੈਨ ਗਰਮ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਤੇਲ। ਫਰਾਈ ਕਰਨ ਵਾਸਤੇ ਹੀ ਪਾਵਾਂਗੇ, ਹੈ ਨਾ। ਕੜਛੀ ਇੱਕ ਪਾਇਆ, ਕਿਉਂਕਿ ਭਿੰਡੀਆਂ ਵੀ ਮੇਰੇ ਕੋਲ ਥੋੜ੍ਹੀਆਂ ਹੀ ਆ। ਤੇ ਭਿੰਡੀਆਂ ਨੂੰ ਪਹਿਲਾਂ ਅਸੀਂ ਕਰਾਂਗੇ ਫਰਾਈ। ਓ ਸੌਰੀ। ਤੇ ਇਹਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਜੀਰਾ। ਜੀਰਾ ਪਾਇਆ ਅੱਧਾ ਕੁ ਚਮਚ। ਤੇ ਅਸੀਂ ਨਾਲ ਹੀ ਅਸੀਂ ਪਾ ਦਾਂਗੇ ਭਿੰਡੀਆਂ। ਇਹ ਥੋੜ੍ਹੀਆਂ ਮੈਂ, ਹੈ ਨਾ, ਇਸ ਤਰ੍ਹਾਂ ਕੱਟ ਲਈਆਂ ਸੀਗੀਆਂ, ਦੋ ਦੋ ਪੀਸ ਕਰਕੇ ਇਹਨਾਂ ਦੇ, ਇੱਕ ਭਿੰਡੀ ਦੇ ਦੋ ਦੋ ਪੀਸ ਕਰਕੇ ਇਹਨਾਂ ਨੂੰ ਕੱਟ ਲਿਆ। ਤੇ ਇਹਨਾਂ ਨੂੰ ਅਸੀਂ ਕਰ ਲਾਂਗੇ ਫਰਾਈ। ਹੁਣ 5 ਤੋਂ 7 ਮਿੰਟ ਅਸੀਂ ਇਹਨੂੰ ਫਰਾਈ ਕਰਾਂਗੇ। ਆਹ ਦੇਖੋ, ਇਹ ਭਿੰਡੀਆਂ ਨਾ ਫਰਾਈ ਹੋ ਗਈਆਂ ਤੇ ਇਹਨਾਂ ਨੂੰ ਹੁਣ ਅਸੀਂ ਬਾਉਲ 'ਚ ਕੱਢ ਲਵਾਂਗੇ। ਤੇ ਇਹਨਾਂ 'ਚ ਪਹਿਲਾਂ ਥੋੜ੍ਹਾ ਜਿਹਾ ਨਮਕ ਪਾ ਲਾਂਗੇ। ਆਹ ਨਮਕ ਨਹੀਂ ਮੈਂ ਪਾਇਆ, ਜ਼ਿਆਦਾ ਨਹੀਂ ਪਾਣਾ, ਆਹ ਥੋੜ੍ਹਾ ਜਿਹਾ, ਤੇ ਭਿੰਡੀਆਂ ਥੋੜ੍ਹਾ ਮਿਕਸ ਹੋ ਜੇ। ਬਾਕੀ ਅਸੀਂ ਮਸਾਲੇ ਵਿੱਚ ਪਾਵਾਂਗੇ। ਤੇ ਇਹਨਾਂ ਨੂੰ ਹੁਣ ਅਸੀਂ, ਹੈ ਨਾ, ਬਣ ਗਈਆਂ ਤੇ ਹੁਣ ਇਹਨਾਂ ਨੂੰ ਅਸੀਂ ਕੱਢ ਲੈਂਦੇ ਆਂ। ਬਾਉਲ 'ਚ ਕੱਢ ਲਵਾਂਗੇ ਇਹਨਾਂ ਨੂੰ। ਕੋਈ ਜ਼ਿਆਦਾ ਨਹੀਂ ਇਹ ਫਰਾਈ ਕਰਨੀ ਆ, ਇਹ 5 ਤੋਂ 7 ਮਿੰਟ ਤੱਕ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਨਾ, ਕਿਉਂਕਿ ਬਾਕੀ ਫਿਰ ਬਾਅਦ 'ਚ ਵੀ ਇਹਨਾਂ ਨੂੰ ਮਸਾਲੇ 'ਚ, ਹੈ ਨਾ, ਕਰਨਾ, ਬਣਨਾ ਇਹਨਾਂ ਨੇ। ਹਾਫ ਫਰਾਈ ਕਰਨੀ ਆ ਅਸੀਂ। ਇਹ ਇੱਕ ਪਿਆਜ਼, ਹੈ ਨਾ, ਚੌਪ ਕੀਤਾ ਇਹਨੂੰ ਮੈਂ, ਤੇ ਇਹ ਪਾ ਲਾਂਗੇ।
ਤੇ ਥੋੜ੍ਹਾ ਜਿਹਾ ਅਦਰਕ ਤੇ ਹਰੀ ਮਿਰਚ, ਇਹ ਥੋੜ੍ਹੀ ਚੌਪ ਕੀਤੀ ਦੀ, ਇਹਨੂੰ ਵੀ ਪਾ ਲਾਂਗੇ ਵਿੱਚ। ਬਹੁਤ ਟੇਸਟ ਆਉਂਦਾ ਇਹਦੇ ਨਾਲ ਨਾ, ਅਦਰਕ ਨਾਲ, ਅਦਰਕ ਤੇ ਹਰੀ ਮਿਰਚ। ਤੇ ਇਹ ਦੋ ਪਿਆਜ਼ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਮੈਂ ਮੋਟੇ ਕੱਟ ਲਿਆ ਇੱਦਾਂ ਚੌਰਸ, ਇਹਨਾਂ ਨੂੰ ਹੈ ਨਾ ਕੱਟ ਲਿਆ ਇਹਨਾਂ ਨੂੰ, ਮਤਲਬ ਇੱਕ ਪਿਆਜ਼ ਦੇ ਚਾਰ ਪੀਸ ਕਰ ਲਏ ਆ ਮੋਟੇ। ਤੇ ਇਹਨਾਂ ਨੂੰ ਵੀ ਅਸੀਂ ਥੋੜ੍ਹਾ ਹੈ ਨਾ ਪਿਆਜ਼ ਭੁੱਜ ਜੇ ਤੇ ਇਹਨਾਂ ਨੂੰ ਵੀ ਅਸੀਂ ਵਿੱਚ ਪਾ ਦੇਵਾਂਗੇ। ਨਮਕ ਪਾਵਾਂਗੇ ਥੋੜ੍ਹਾ ਸਵਾਦ ਅਨੁਸਾਰ, ਕਿਉਂਕਿ ਥੋੜ੍ਹੇ ਥੋੜ੍ਹੇ ਮਸਾਲੇ ਪਾਵਾਂਗੇ। ਗਰਮ ਮਸਾਲਾ, ਇਹ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂ ਹਰੀ ਮਿਰਚ ਮੈਂ ਪਾਈ ਹੈ। ਇਹ ਥੋੜ੍ਹੀ ਜਿਹੀ ਹਲਦੀ। ਇਹ ਪਿਆਜ਼ ਵੀ ਅਸੀਂ ਵਿੱਚੇ ਪਾ ਦੇਵਾਂਗੇ। ਤੇਲ ਥੋੜ੍ਹਾ ਜਿਹਾ ਹੋਰ ਪਾਵਾਂਗੇ ਵਿੱਚ, ਤੇਲ ਥੋੜ੍ਹਾ ਘੱਟ ਲੱਗ ਰਿਹਾ। ਤੇਲ ਮੇਰੇ ਕੋਲ ਗਰਮ ਪਿਆ ਹੋਇਆ ਸੀ ਥੋੜ੍ਹਾ। 2 ਕੁ ਚਮਚ ਪਾਇਆ ਤੇਲ, ਹੈ ਨਾ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ, ਕਿਉਂ ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੱਜ ਜੇ, ਮਿਕਸ ਹੋ ਜੇ ਪਿਆਜ਼ਾਂ 'ਚ ਵੀ, ਹੈ ਨਾ। ਦੇਖੋ ਮਸਾਲਾ ਹੈ ਨਾ ਬਹੁਤ ਵਧੀਆ ਭੁੱਜਿਆ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਜਿੰਨੀ ਕੁ ਸਾਡੇ ਕੋਲ ਹੈ ਨਾ ਸਬਜ਼ੀ ਹੈਗੀ ਹੈ। ਤੇ ਹੁਣ ਅਸੀਂ ਇਹ ਭਿੰਡੀਆਂ ਵਿੱਚੇ ਪਾ ਦਾਂਗੇ।
ਬਹੁਤ ਜ਼ਿਆਦਾ ਟੇਸਟ ਬਣਦੀਆਂ ਏਦਾਂ ਭਿੰਡੀਆਂ। ਕੋਈ ਇਹਨਾਂ ਨੂੰ ਭਰ ਕੇ ਨਹੀਂ ਬਣਾਉਣਾ, ਕੋਈ ਕੁਛ ਨਹੀਂ। ਇਹਨੂੰ ਹੁਣ ਸਿਮ ਤੇ ਇਹਨੂੰ ਅਸੀਂ ਕੋਈ 10 ਕੁ ਮਿੰਟ ਇਹਨੂੰ ਬਣਨ ਦੇਵਾਂਗੇ।
Hopefully we can get, like, multiple tries at this. I need to divide this thing into four equal pieces. There's no chance. First of all, you go down the center, and then I can't wire at the top, so you probably want to go, like, right underneath the I mean, that was surprisingly good. 91%. We were only capable of doing
ਬਣ ਵੀ ਬਹੁਤ ਜਲਦੀ ਜਾਂਦੀਆਂ ਤੇ ਸਵਾਦ ਵੀ ਬਹੁਤ ਜ਼ਿਆਦਾ ਬਣਦੀਆਂ, ਜਿਹੜੇ ਨਹੀਂ ਵੀ ਖਾਂਦੇ ਉਹ ਵੀ ਖਾਣਗੇ। ਤੇ ਬਹੁਤ ਜ਼ਿਆਦਾ ਟੇਸਟ ਬਣਦੀਆਂ ਏਦਾਂ ਭਿੰਡੀਆਂ।
Take that game. Now that's a 1%. 1% of people wouldn't even notice that you fell off. I don't know how this works. I don't know what's gonna happen. Oh, I just need to tap. I need to keep the square in the air and avoid running into the spikes on the wall and on the ceiling. Oh, gosh. That's such a tiny space. I'll take 10. I feel like if I had another chance, I could get above 13.
ਥੋੜ੍ਹਾ ਜਿਹਾ ਇਹਨੂੰ ਢੱਕ ਦਿੰਦੇ ਆਂ 2-4 ਮਿੰਟ।
Okay, I try that again. You just need to hop up to the next platform, little buddy. Yeah, but that was not great, but you tried. Okay, okay, nope, nope, I'm dead. I made it to what? 13 is the score to beat. Nowhere near it. Tap at the right time and go up.
ਤੁਸੀਂ ਇਹਨਾਂ ਵਿੱਚ, ਹੈ ਨਾ, ਖੱਟਾ ਪਾਣਾ ਚਾਹੋ, ਪਾ ਸਕਦੇ ਹੋ, ਅੰਬਚੂਰ ਪਾ ਸਕਦੇ ਹੋ, ਅਨਾਰਦਾਨਾ ਪਾ ਸਕਦੇ ਹੋ। ਤੇ ਕਿਉਂਕਿ ਮੇਰਾ ਵੀ ਬਹੁਤ ਦਿਲ ਕਰਦਾ ਨਾ ਖੱਟੀਆਂ ਕਈ ਵਾਰੀ ਕਰੇਲੇ ਭਿੰਡੀਆਂ ਖਾਣ ਨੂੰ, ਪਰ ਸਾਡੇ ਸਰਦਾਰ ਸਾਹਿਬ ਜੀ ਉਹ ਖਾਂਦੇ ਨਹੀਂ, ਖੱਟਾ ਪਸੰਦ ਨਹੀਂ ਕਰਦੇ, ਇਸ ਕਰਕੇ ਖੱਟਾ ਤੁਸੀਂ ਪਾਓ, ਬਹੁਤ ਟੇਸਟ ਬਣਦੀਆਂ ਖੱਟਾ ਪਾ ਕੇ ਵੀ। ਇਹ ਦੇਖੋ, ਬਣ ਹੀ ਚੱਲੀਆਂ, ਬਸ 2 ਕੁ ਮਿੰਟ ਹੋਰ ਪਕਾਵਾਂਗੇ ਇਹਨੂੰ।
Challenge the person who has challenged me, but I didn't realize what was happening. I don't know what's gonna happen here. I just know these red lights are gonna turn green. I don't know where they're gonna turn green. We're just gonna play it by ear and figure it out. Wait.
Oh! 0.285? That was like three times the 1% score. My reflexes are terrible. Drop the triangle. There's no chance. Oh, wrong way? What are you talking about? Can't see my finger, guys.
ਆਹ ਦੇਖੋ, ਭਿੰਡੀਆਂ ਰੈਡੀ ਹੋ ਗਈਆਂ। ਕੁਛ ਟਾਈਮ ਨਹੀਂ ਲੱਗਾ ਇਹਨੂੰ ਬਣਾਉਣ ਨੂੰ। ਆਹ ਦੇਖੋ, ਰੈਡੀ। ਬਹੁਤ ਜ਼ਿਆਦਾ ਟੇਸਟ ਬਣਦੀਆਂ ਇੱਦਾਂ, ਤੇ ਤੁਸੀਂ ਵੀ ਬਣਾ ਕੇ ਦੇਖਣਾ ਇਸ ਤਰ੍ਹਾਂ ਹੀ। ਬਣ ਵੀ ਜਲਦੀ ਜਾਂਦੀਆਂ ਤੇ ਸੌਖਾ ਤਰੀਕਾ ਹੈ, ਕੋਈ ਭਰਨ ਦਾ ਕੋਈ ਝੰਜਟ ਨਹੀਂ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾਉਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।